ਫਿਲਮ ਦੇਖਦੇ ਹੁੰਦੇ ਸੀ ਤਾਂ ਇੰਟਰਵੈਲ ਦੇ ਵਿੱਚ ਕੋਲਡ ਡਰਿੰਕ ਪੀਂਦੇ ਸੀ, ਇਹ ਸਦੀਆਂ ਤੋਂ ਰਿਵਾਜ ਆ। ਕਿੱਡਾ ਕੁ ਹੁੰਦਾ ਸੀ ਕੋਲਡ ਡਰਿੰਕ? ਦੋ ਸੌ ਜਾਂ ਤਿੰਨ ਸੌ ਐਮ ਐਲ। ਅੱਜ ਵੀ ਰਿਵਾਜ ਉਵੇਂ ਹੀ ਆ, ਲੇਕਿਨ ਅੱਜ ਸਾਢੇ ਸੱਤ ਸੌ ਐਮ ਐਲ ਨਾਲ ਐਡੀ ਵੱਡੀ ਬਕਟ ਪੌਪਕਾਰਨ ਦੀ ਆ। ਕਾਫੀ ਪੀਣ ਜਾਂਦੇ ਆ ਤਾਂ ਕਾਫੀ ਵੀ ਵੱਡਾ ਮੱਗ ਆ, ਤਿੰਨ ਸੌ ਐਮ ਐਲ ਤੱਕ ਹੁੰਦਾ। ਬਰਗਰ ਲੈਣ ਜਾਂਦੇ ਆ ਤਾਂ ਉੱਥੇ ਇੱਕ ਟ੍ਰੈਂਡ ਆ, ਮਤਲਬ ਹਾਈ ਸਟੇਟਸ ਵਾਲੀ ਗੱਲ ਹੋ ਜਾਂਦੀ ਹੈ ਕਿ ਜੰਬੋ ਪੈਕ ਲਓ, ਕਿੰਗ ਸਾਈਜ਼ ਲਓ, ਕੰਬੋ ਪੈਕ ਲਓ, ਫੈਮਿਲੀ ਪੈਕ ਲਓ। ਉਹਦੇ ਚ ਅਣਚਾਹੇ ਤੁਸੀਂ ਨਹੀਂ ਵੀ ਚਾਹੁੰਦੇ ਤਾਂ ਤੁਹਾਨੂੰ ਫਰੈਂਚ ਫਰਾਈਜ਼ ਦਿੱਤੇ ਜਾਂਦੇ ਆ, ਨਾਲ ਕੋਲਡ ਡਰਿੰਕ ਆ। ਉਤਲੇ ਤੀਹ ਚਾਲੀ ਚ ਤੁਹਾਨੂੰ ਵੱਧ ਚੀਜ਼ਾਂ ਫ੍ਰੀ ਚ ਮਿਲਦੀਆਂ ਔਰ ਤੁਸੀਂ ਕਹਿ ਦਿੰਦੇ ਆ ਫ੍ਰੀ ਦੀ ਕੀ ਚੀਜ਼ ਕਿਉਂ ਛੱਡਣੀ। ਚਿਪਸਾਂ ਵਾਲੇ ਐਡ ਕਰਦੇ ਨੇ ਕਿ "No one can eat just one." ਤੁਹਾਨੂੰ ਇੱਕ ਤਰ੍ਹਾਂ ਦਾ ਚੈਲੰਜ ਦਿੱਤਾ ਜਾਂਦਾ ਕਿ ਇਹ ਖਾ ਕੇ ਦਿਖਾਓ, ਖਾ ਜਾਣਾ ਹੀ ਆ। ਦਸ ਰੁਪਏ ਦਾ ਹੋਵੇ ਭਾਵੇਂ ਤੀਹ ਰੁਪਏ ਦਾ ਚਿਪਸ, ਜਿਹੜਾ ਖੁੱਲ ਗਿਆ ਖਾਧਾ ਹੀ ਜਾਣਾ। ਇਸੇ ਤਰ੍ਹਾਂ ਆਲ ਓਵਰ ਜੋ ਫੂਡ ਇੰਡਸਟਰੀ ਆ, ਤੁਹਾਨੂੰ ਵੱਧ ਖਵਾ ਰਹੀ ਆ, ਤੁਹਾਡੀ ਕਪੈਸਿਟੀ ਵਧਾ ਰਹੀ ਆ। ਤੁਹਾਨੂੰ ਪਤਾ ਵੀ ਨਹੀਂ ਲੱਗ ਰਿਹਾ ਕਿ ਪਹਿਲਾਂ ਤੁਸੀਂ ਕਿੰਨਾ ਘੱਟ ਖਾਂਦੇ ਸੀ, ਹੁਣ ਬਾਹਰ ਆਪਾਂ ਨੂੰ ਐਂ ਲੱਗਦਾ ਕਿ ਪਹਿਲਾਂ ਵੀ ਕਦੇ ਇੱਕ ਦੋ ਵਾਰ ਬਾਹਰ ਖਾਂਦੇ ਸੀ, ਹੁਣ ਵੀ, ਲੇਕਿਨ ਜਸਟ ਇਮੇਜਿਨ ਕਿ ਤੁਹਾਡੀ ਕਪੈਸਿਟੀ ਆ ਪੁੱਠਾ ਸਿੱਧਾ ਖਾਣ ਦੀ ਕਿੰਨੀ ਵੱਧ ਚੁੱਕੀ ਆ। ਜਿਹੜੀ ਵੀ ਚੀਜ਼ ਆ ਗਈ ਆ, ਖੁੱਲ ਗਈ ਆ, ਤੁਸੀਂ ਖਾ ਹੀ ਜਾਣੀ ਆ। ਸੋ ਕੰਪਨੀਆਂ ਤੁਹਾਡੀ ਕਪੈਸਿਟੀ ਵਧਾ ਕੇ ਆਪਦੇ ਪ੍ਰੋਫਿਟ ਵਧਾ ਰਹੀਆਂ, ਵੱਧ ਤੁਹਾਨੂੰ ਖਾਣ ਤੇ ਲਾ ਰਹੀਆਂ। ਤੁਸੀਂ ਵੀ ਥੋੜਾ ਜਿਹਾ ਸੋਚਿਆ ਕਰੋ, ਸਮਾਰਟਲੀ ਖਾਓ, ਆਪਦਾ ਪੋਰਸ਼ਨ ਸਾਈਜ਼ ਫਿਕਸ ਕਰਕੇ ਖਾਓ ਕਿ ਇਸ ਤੋਂ ਵੱਧ ਨਹੀਂ ਖਾਣਾ। ਅਗਰ ਸਮਾਰਟਲੀ ਪੋਰਸ਼ਨ ਸਾਈਜ਼ ਕੰਟਰੋਲ ਕਰੋਗੇ ਤਾਂ ਹਫਤੇ 'ਚ ਇੱਕ ਦੋ ਵਾਰ ਬਾਹਰ ਖਾ ਕੇ ਵੀ ਮੋਟੇ ਨਹੀਂ ਹੋਵੋਗੇ, ਜਾਂ ਜੇ ਕੋਈ ਗੋਲਸ ਨੇ, ਕੋਈ ਭਾਰ ਘਟਾ ਰਹੇ ਆ, ਕੋਈ ਅ, ਕਿਸੇ ਡਿਜ਼ੀਜ਼ ਮੈਨੇਜਮੈਂਟ ਚੋਂ, ਤਾਂ ਇੱਕ ਦੋ ਵਾਰ ਬਾਹਰਲਾ ਖਾ ਕੇ ਵੀ ਗੋਲ ਅਚੀਵ ਕਰ ਲਓਗੇ।